ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ, ਜਿੱਥੇ ਇੱਕ ਬਿਲਡਿੰਗ ਡਿੱਗੀ ਹੈ। ਸੈਕਟਰ 17, ਚੰਡੀਗੜ੍ਹ ਦਾ ਸੈਕਟਰ 17, ਜਿੱਥੇ ਹਮੇਸ਼ਾ ਜਿਹੜਾ ਭੀੜ ਆ ਉਹ ਜਮ੍ਹਾਂ ਹੋਈ ਰਹਿੰਦੀ ਆ, ਤਾਂ ਉੱਥੇ ਅੱਜ ਤੜਕਸਾਰ ਇੱਕ ਬਿਲਡਿੰਗ ਡਿੱਗੀ ਹੈ। ਇਸ ਬਿਲਡਿੰਗ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਬਿਲਡਿੰਗ ਦੀ ਜਿਹੜੀ ਖਸਤਾ ਹਾਲਤ ਨੂੰ ਦੇਖਦੇ ਆ ਪਹਿਲਾਂ ਹੀ ਇਸ ਬਿਲਡਿੰਗ ਨੂੰ ਜਿਹੜਾ ਉਹ ਖਾਲੀ ਕਰਵਾ ਦਿੱਤਾ ਸੀ। ਕੋਈ ਵੀ ਕਰਮਚਾਰੀ ਜਿਹੜਾ ਉਹ ਇਸ ਬਿਲਡਿੰਗ ਦੇ ਵਿੱਚ ਮੌਜੂਦ ਨਹੀਂ ਸੀ ਜਦੋਂ ਇਹ ਬਿਲਡਿੰਗ ਡਿੱਗੀ। ਅੱਜ ਤੜਕਸਾਰ ਜਿਹੜੀ ਇਹ ਬਿਲਡਿੰਗ ਡਿੱਗੀ ਆ, ਪੂਰੇ ਸੈਕਟਰ 17 ਦੇ ਵਿੱਚ ਜਿਹੜੀ ਹਫੜਾ ਤਫੜੀ ਮੱਚ ਜਾਂਦੀ ਆ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਆਵਾਜ਼ ਆ ਉਹ ਆਉਂਦੀ ਆ। ਜਦੋਂ ਇੱਕ ਬਿਲਡਿੰਗ ਡਿੱਗਦੀ ਆ ਤਾਂ ਉਦੋਂ ਹੀ ਜਿਹੜੀਆਂ ਰੈਸਕਿਊ ਟੀਮਾਂ ਨੇ ਉਹ ਵੀ ਇੱਥੇ ਪਹੁੰਚ ਜਾਂਦੀਆਂ ਕਿ ਜੇਕਰ ਕੋਈ ਕਿਸੇ ਵਿਅਕਤੀ ਦਾ ਜਿਹੜਾ ਇੱਥੇ ਫਸਣਾ ਹੋਊਗਾ, ਜੇਕਰ ਕੋਈ ਵਿਅਕਤੀ ਇਸ ਮਲਬੇ ਦੇ ਹੇਠਾਂ ਆਇਆ ਹੋਊਗਾ ਤਾਂ ਉਸ ਨੂੰ ਜਿਹੜਾ ਟਾਈਮ ਦੀ ਟਾਈਮ ਜਿਹੜਾ ਰੈਸਕਿਊ ਕਰ ਲਿਆ ਜਾਊਗਾ। ਉਸ ਦੇ ਕਰਕੇ ਜਿਹੜੀਆਂ ਰੈਸਕਿਊ ਟੀਮਾਂ ਨੇ ਉਹ ਵੀ ਟਾਈਮ ਤੇ ਪਹੁੰਚਦੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਟਾਈਮ ਤੇ ਪਹੁੰਚਦੀਆਂ, ਐਂਬੂਲੈਂਸ ਪਹੁੰਚ ਜਾਂਦੇ, ਜਿੰਨੀਆਂ ਵੀ ਜਿਹੜੀਆਂ ਮੁੱਢਲੀ ਸਹਾਇਤਾ ਦੇ ਲਈ ਜ਼ਰੂਰੀ ਜਿਹੜੀਆਂ ਸੇਵਾਵਾਂ ਸੀਗੀਆਂ ਉਹ ਮੌਕੇ ਤੇ ਪਹੁੰਚ ਜਾਂਦੀਆਂ। ਇਸ ਵੇਲੇ ਦੀ ਵੱਡੀ ਖਬਰ ਹੈ ਕਿ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਇੱਕ ਖਸਤਾ ਹਾਲਤ ਜਿਹੜੀ ਬਿਲਡਿੰਗ ਸੀ ਉਹ ਡਿੱਗੀ ਆ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਚੰਡੀਗੜ੍ਹ ਸੈਕਟਰ 17 ਗਏ ਹੋ ਤਾਂ ਉੱਥੇ ਮਹਿਫਲ ਹੋਟਲ ਦੇ ਨਾਲ ਲੱਗਦੀ ਜਿਹੜੀ ਬਿਲਡਿੰਗ ਸੀ ਉਹ ਡਿੱਗੀ ਹੈ। ਕਾਫੀ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਇਹ ਹੋ ਚੁੱਕੀ ਸੀ। ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਜਿਹੜਾ ਇਸ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ, ਕਿਉਂਕਿ ਇਹ ਪਹਿਲਾਂ ਹੀ ਜਿਹੜੀ ਡਿੱਗਣ ਦੇ ਹਾਲਾਤ ਦੇ ਵਿੱਚ ਸੀ, ਜਿਸ ਨੂੰ ਦੇਖਦੇ ਹਾਂ ਪ੍ਰਸ਼ਾਸਨ ਪਹਿਲਾਂ ਚੌਕਸ ਹੋ ਚੁੱਕਿਆ ਸੀ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜਾ ਮੋਹਾਲੀ ਦੇ ਵਿੱਚ ਇੱਕ ਵੱਡਾ ਹਾਦਸਾ ਹੁੰਦਾ, ਜਿਸ ਦੇ ਵਿੱਚ ਕਈ ਮੌਤਾਂ ਹੁੰਦੀਆਂ ਨੇ। ਕਿਸੇ ਦੀ ਅਣਗਹਿਲੀ ਦੇ ਕਾਰਨ ਇੱਕ ਬਿਲਡਿੰਗ ਆ ਜਿਹੜੀ ਉਹ ਡਿੱਗ ਜਾਂਦੀ ਆ। 4 ਮੰਜ਼ਿਲਾ ਬਿਲਡਿੰਗ ਡਿੱਗੀ ਸੀ, ਜਿਸ ਦੇ ਵਿੱਚ ਜਿਹੜੀਆਂ ਕਈ ਮੌਤਾਂ ਹੋਈਆਂ ਸੀ। ਤਾਂ ਉਸ ਦੇ ਚੱਲਦਿਆਂ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ ਇਸ ਤੋਂ ਸਿੱਖ ਲਈ ਤਾਂ ਉਹ ਜਿਹੜੀ ਕਹਿ ਦਈਏ ਕਿ ਖਸਤਾ ਹਾਲਤ ਦੇ ਵਿੱਚ ਇਮਾਰਤ ਸੀ ਉਸ ਨੂੰ ਪਹਿਲਾਂ ਹੀ ਖਾਲੀ ਕਰਵਾ ਦਿੱਤਾ ਗਿਆ ਸੀ, ਤਾਂ ਕਿ ਕੋਈ ਵੀ ਜਿਹੜਾ ਜਾਨੀ ਨੁਕਸਾਨ ਹੈ ਉਹ ਨਾ ਹੋ ਸਕੇ। ਵੱਡੀ ਖਬਰ ਸੈਕਟਰ 17 ਦੀ ਆ। ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਮਹਿਫਲ ਹੋਟਲ ਹੈ, ਜਿੱਥੇ ਜਿਹੜੀ ਇਹ ਬਿਲਡਿੰਗ ਡਿੱਗੀ ਆ ਉਸ ਦੇ ਨਾਲ ਲੱਗਦੀ ਬਿਲਡਿੰਗ ਸੀ। ਕਾਫੀ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਇਹ ਬਿਲਡਿੰਗ ਦਿਖਾਈ ਦੇ ਰਹੀ ਸੀ, ਤਾਂ ਪ੍ਰਸ਼ਾਸਨ ਜਿਹੜਾ ਪਹਿਲਾਂ ਹੀ ਚੌਕਸ ਹੋ ਚੁੱਕਾ ਸੀ। ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਜਿਹੜੀ ਬਿਲਡਿੰਗ ਆ ਉਹ ਕਦੇ ਨਾ ਕਦੇ ਡਿੱਗ ਸਕਦੀ ਆ, ਜਿਸ ਦੇ ਕਰਕੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਵੱਡੇ ਕਦਮ ਚੱਕ ਲਏ ਗਏ ਸੀ। ਇਸ ਬਿਲਡਿੰਗ ਨੂੰ ਜਿਹੜਾ ਖਾਲੀ ਕਰਵਾ ਦਿੱਤਾ ਗਿਆ ਸੀ। ਅੱਜ ਤੜਕਸਾਰ ਇਹ ਬਿਲਡਿੰਗ ਡਿੱਗੀ ਆ, ਜਿਸ ਦੀ ਆਵਾਜ਼ ਜਿਹੜੀ ਆ ਉਹ ਪੂਰੇ ਚੰਡੀਗੜ੍ਹ ਦੇ ਵਿੱਚ ਗੂੰਜੀ ਆ। ਤਾਂ ਇੱਕੋ ਦਮ ਜਿਹੜੀ ਸੈਕਟਰ 17 ਦੇ ਵਿੱਚ ਅਫੜਾ ਤਫੜੀ ਮੱਚ ਜਾਂਦੀ ਆ ਜਦੋਂ ਤੜਕਸਾਰ ਅੱਜ ਇਹ ਬਿਲਡਿੰਗ ਡਿੱਗਦੀ ਆ, ਤਾਂ ਉਸ ਤੋਂ ਬਾਅਦ ਜਿਹੜੀਆਂ ਰੈਸਕਿਊ ਟੀਮਾਂ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸ ਉਹ ਟਾਈਮ ਦੀ ਟਾਈਮ ਜਿਹੜੀਆਂ ਪਹੁੰਚ ਜਾਂਦੀਆਂ, ਤਾਂ ਕਿ ਜਿਹੜਾ ਜੇਕਰ ਕੋਈ ਵੀ ਵਿਅਕਤੀ ਇਸ ਮਲਬੇ ਦੇ ਹੇਠਾਂ ਦੱਬਿਆ ਗਿਆ ਹੋਵੇ ਤਾਂ ਉਸ ਨੂੰ ਜਿਹੜਾ ਜਲਦੀ ਰੈਸਕਿਊ ਕਰਕੇ ਉਸ ਦੀ ਜਾਨ ਬਚਾਈ ਜਾ ਸਕੇ। ਇਸ ਮਾਮਲੇ ਦੇ ਵਿੱਚ ਜਿਹੜਾ ਕਹਿ ਦਈਏ ਕਿ ਇੱਕ ਚੌਕਸ ਜ਼ਰੂਰ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਦਿਖਾਈ ਦਿੱਤਾ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਇਹ ਪੁਖਤਾ ਕਦਮ ਸੀ ਉਹ ਪਹਿਲਾਂ ਹੀ ਚੱਕ ਲਏ ਗਏ ਸੀ। ਤਾਂ ਇਸ ਬਿਲਡਿੰਗ ਨੂੰ ਜਿਹੜਾ ਉਹ ਪਹਿਲਾਂ ਹੀ ਖਾਲੀ ਕਰਵਾ ਦਿੱਤਾ ਗਿਆ ਸੀ। ਵੱਡੀ ਖਬਰ ਆ ਚੰਡੀਗੜ੍ਹ ਤੋਂ ਆ। ਪਹਿਲਾਂ ਮੋਹਾਲੀ ਦੇ ਵਿੱਚ ਇੱਕ ਵੱਡਾ ਹਾਦਸਾ ਹੁੰਦਾ, ਇੱਕ ਬਿਲਡਿੰਗ ਡਿੱਗਦੀ ਆ, ਬਹੁ ਮੰਜ਼ਿਲਾ ਬਿਲਡਿੰਗ ਦੇ ਡਿੱਗਦੀ ਆ, ਜਿਸ ਨੇ ਪੂਰਾ ਜਿਹੜਾ ਮੋਹਾਲੀ ਸੀ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਉਸ ਦੇ ਵਿੱਚ ਜਿਹੜੀਆਂ ਨੌਜਵਾਨਾਂ ਦੀ ਮੌਤ ਹੋਈ ਸੀ। ਇੱਕ ਜਿਮ ਸੀ, ਜਿਮ ਦੇ ਵਿੱਚ ਕਈ ਲੋਕ ਸੀ ਜਿਨ੍ਹਾਂ ਨੂੰ ਮਲਬੇ ਦੇ ਹੇਠੋਂ ਕੱਢਿਆ ਗਿਆ ਸੀ। ਤਾਂ ਪੂਰਾ ਮੋਹਾਲੀ ਆ ਜਿਹੜਾ ਉਹ ਹਿਲਾ ਕੇ ਰੱਖ ਦਿੱਤਾ ਸੀ। ਹਰ ਦੀਆਂ ਜਿਹੜੀਆਂ ਅੱਖਾਂ ਨੇ ਉਹ ਨਮ ਹੋਈਆਂ ਸੀ, ਕਿਉਂਕਿ ਇੱਕ ਨੌਜਵਾਨ ਕੁੜੀ ਦੀ ਡੈਥ ਹੁੰਦੀ ਆ, ਮੁੰਡੇ ਦੀ ਡੈਥ ਹੁੰਦੀ ਆ, ਤਾਂ ਉਸ ਚੀਜ਼ ਨੇ ਜਿਹੜਾ ਉਹ ਕਿਤੇ ਨਾ ਕਿਤੇ ਪੂਰੇ ਮੋਹਾਲੀ ਦਾ ਜਿਹੜਾ ਦਿਲ ਸੀ ਉਹ ਹਿਲਾ ਕੇ ਰੱਖ ਦਿੱਤਾ ਸੀ। ਇਹ ਕੁਝ ਦਿਨ ਪਹਿਲਾਂ ਦੀ ਖਬਰ ਹੈ। ਤਾਂ ਅੱਜ ਤੜਕਸਾਰ ਜਿਹੜਾ ਉਸੇ ਘਟਨਾ ਦੀ ਤਰਜ਼ ਤੇ ਚੰਡੀਗੜ੍ਹ ਦੇ ਸੈਕਟਰ 17 ਜਿਹੜਾ ਫੇਮਸ ਸੈਕਟਰ ਆ, ਜਿੱਥੇ ਲਗਾਤਾਰ ਜਿਹੜੀ ਕਹਿ ਦਈਏ ਕਿ ਦਿਨ ਦਿਹਾੜੇ ਜਿਹੜੀ ਭੀੜ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਪਰ ਸ਼ੁਕਰ ਹੈ ਰੱਬ ਦਾ ਕਿ ਇਹ ਬਿਲਡਿੰਗ ਆ ਜਿਹੜੀ ਉਹ ਤੜਕਸਾਰ ਡਿੱਗੀ ਹੈ। ਨਾ ਜਾਣੇ ਜੇਕਰ ਦਿਨ ਨੂੰ ਇਹ ਕੋਈ ਘਟਨਾ ਹੁੰਦੀ ਤਾਂ ਹੋ ਸਕਦਾ ਸੀ ਕੋਈ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਉਸ ਦੇ ਨੇੜੇ ਕੋਈ ਖੜਾ ਹੋ ਸਕਦਾ, ਕੋਈ ਉਸ ਬਿਲਡਿੰਗ ਦੇ ਅੰਦਰ ਕਰਮਚਾਰੀ ਹੋ ਸਕਦਾ, ਤਾਂ ਹੋ ਸਕਦਾ ਸੀ ਜਿਹੜਾ ਕੋਈ ਵੀ ਵੱਡੀ ਘਟਨਾ ਹੋ ਸਕਦੀ ਸੀ। ਪਰ ਕਹਿ ਦਈਏ ਕਿ ਰੱਬ ਨੇ ਜ਼ਰੂਰ ਇਸ ਤੇ ਜਿਹੜੀ ਉਹ ਇੱਕ ਕਹਿ ਦਈਏ ਕਿ ਕਿਰਪਾ ਬਣਾਈ ਹੈ ਕਿ ਉਹ ਜਿਹੜੀ ਬਿਲਡਿੰਗ ਆ ਉਹ ਤੜਕਸਾਰ ਡਿੱਗੀ ਹੈ, ਜਦੋਂ ਉਸ ਬਿਲਡਿੰਗ ਦੇ ਨਜ਼ਦੀਕ ਕੋਈ ਨਹੀਂ ਸੀਗਾ, ਕੋਈ ਕਰਮਚਾਰੀ ਅੰਦਰ ਨਹੀਂ ਸੀਗਾ, ਉਸ ਸਮੇਂ ਉਹ ਬਿਲਡਿੰਗ ਡਿੱਗੀ ਆ। ਇਸ ਕਰਕੇ ਇਸ ਦੇ ਵਿੱਚ ਕੋਈ ਵੀ ਹਾਲੇ ਤੱਕ ਜਿਹੜੀ ਖਬਰਾਂ ਨੇ ਉਸ ਦੇ ਵਿੱਚ ਕੋਈ ਵੀ ਜਿਹੜਾ ਜਾਨੀ ਨੁਕਸਾਨ ਹੈ ਉਹ ਨਹੀਂ ਹੋਇਆ। ਰੈਸਕਿਊ ਟੀਮਾਂ ਲਗਾਤਾਰ ਜਿਹੜਾ ਮਲਬਾ ਉਥੋਂ ਹਟਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਹੇਠੋਂ ਜਿਹੜੀਆਂ ਕਹਿ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਖੋਜ ਵੀ ਕੀਤੀ ਜਾ ਰਹੀ ਹੈ ਕਿ ਕੋਈ ਜਿਹੜਾ ਵਿਅਕਤੀ ਹੈ ਉਹ ਹੇਠਾਂ ਤਾਂ ਨਹੀਂ ਆਇਆ। ਹਾਲੇ ਤੱਕ ਖਬਰਾਂ ਦੇ ਵਿੱਚ ਜਿਹੜਾ ਕਹਿ ਦਈਏ ਕਿ ਸਾਡੇ ਕੋਲ ਇਦਾਂ ਦੀ ਕੋਈ ਖਬਰ ਨਹੀਂ ਆਈ ਕਿ ਉਸ ਦੇ ਵਿੱਚ ਕੋਈ ਵੀ ਜਿਹੜਾ ਵਿਅਕਤੀ ਆ ਉਹ ਮਲਬੇ ਦੇ ਹੇਠਾਂ ਆਇਆ ਹੋਵੇ, ਪਰ ਰੈਸਕਿਊ ਟੀਮਾਂ ਦਾ ਜਿਹੜਾ ਕੰਮ ਹੈ ਉਹ ਜ਼ਰੂਰ ਜਾਰੀ ਆ। ਲਗਾਤਾਰ ਜਿਹੜੀਆਂ ਰੈਸਕਿਊ ਟੀਮਾਂ ਨੇ ਉਹ ਮਲਬਾ ਹਟਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਸੈਕਟਰ 17 ਤੋਂ ਦਿਖਾ ਰਹੇ ਹਾਂ, ਜਿੱਥੇ ਇਹ ਬਿਲਡਿੰਗ ਡਿੱਗੀ ਹੈ। ਤੁਹਾਨੂੰ ਇੱਕ ਸੀਸੀਟੀਵੀ ਵੀ ਦਿਖਾਵਾਂਗੇ ਜਿਸ ਦੇ ਵਿੱਚ ਇਹ ਬਿਲਡਿੰਗ ਹੈ ਜਿਹੜੀ ਉਹ ਡਿੱਗਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਆਵਾਜ਼ ਸੁਣ ਸਕਦੇ ਹੋ ਕਿ ਕਿੰਨਾ ਜ਼ਿਆਦਾ ਜਿਹੜੀ ਆਵਾਜ਼ ਜਦੋਂ ਇਹ ਬਿਲਡਿੰਗ ਡਿੱਗੀ ਆ ਉਦੋਂ ਆਈ ਆ, ਤਾਂ ਪੂਰਾ ਚੰਡੀਗੜ੍ਹ ਜਿਹੜਾ ਉਹ ਇਸ ਘਟਨਾ ਨੇ ਹਿਲਾ ਕੇ ਰੱਖ ਦਿੱਤਾ, ਕਿਉਂਕਿ ਸੈਕਟਰ 17 ਜਿਹੜਾ ਉਹ ਚੰਡੀਗੜ੍ਹ ਦਾ ਦਿਲ ਮੰਨਿਆ ਜਾਂਦਾ। ਤਾਂ ਅੱਜ ਸੈਕਟਰ 17 ਦੇ ਵਿੱਚ ਇਹ ਵੱਡੀ ਘਟਨਾ ਹੋਈ ਹੈ। ਬਹੁ ਮੰਜ਼ਿਲਾ ਇਮਾਰਤ ਹੈ ਜਿਹੜੀ ਉਹ ਡਿੱਗੀ ਹੈ। ਇਹ ਇਮਾਰਤ ਜਿਹੜੀ ਉਹ ਖਸਤਾ ਹਾਲਤ ਦੇ ਵਿੱਚ ਖੜੀ ਸੀ। ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਵੱਡੇ ਜਿਹੜੇ ਕਦਮ ਨੇ ਉਹ ਚੱਕ ਲਏ ਗਏ ਸੀ। ਇਸ ਬਿਲਡਿੰਗ ਨੂੰ ਪਹਿਲਾਂ ਹੀ ਜਿਹੜਾ ਉਹ ਖਾਲੀ ਕਰਵਾ ਦਿੱਤਾ ਗਿਆ ਸੀ ਤਾਂ ਕਿ ਜਿਹੜਾ ਕੋਈ ਵੀ ਵੱਡੀ ਘਟਨਾ ਨਾ ਹੋ ਸਕੇ, ਕੋਈ ਜਿਹੜਾ ਜਾਨੀ ਨੁਕਸਾਨ ਨਾ ਹੋ ਸਕੇ। ਇਸ ਕਰਕੇ ਇਸ ਬਿਲਡਿੰਗ ਨੂੰ ਜਿਹੜਾ ਉਹ ਪਹਿਲਾਂ ਹੀ ਖਾਲੀ ਕਰਵਾ ਦਿੱਤਾ ਗਿਆ ਸੀ। ਵੱਡੀ ਖਬਰ ਚੰਡੀਗੜ੍ਹ ਦੇ ਸੈਕਟਰ 17 ਤੋਂ।